ਕੋਈ ਭੋਲਾ ਜੀ ਨੇ ਆਪਣੇ ਹਲਕੇ ਦੇ ਵਿੱਚ ਬਹੁਤ ਵੱਡੀ ਰੈਲੀ, ਤਿੰਨ ਘੰਟੇ ਲੋਕ ਇੰਨਾ ਪਿਆਰ ਕਰਦੇ ਆ ਭੋਲਾ ਜੀ ਨਾਲ, ਤਿੰਨ ਘੰਟੇ ਬੈਠੇ ਰਹੇ। ਮੈਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ, ਭੋਲਾ ਜੀ ਦਾ ਔਰ ਇਹਨਾਂ ਦੇ ਸਾਰੇ ਸਪੋਰਟਰਾਂ ਦਾ, ਕਿਉਂਕਿ ਇਹਨਾਂ ਨੇ ਤਿੰਨ ਘੰਟੇ ਬੈਠ ਕੇ ਮੇਰਾ ਇੰਤਜ਼ਾਰ ਕੀਤਾ। ਮੈਨੂੰ ਪੱਕੀ ਆਸ ਆ ਕਿ ਇੱਥੋਂ ਬਹੁਤ ਵੱਡੀ ਗਿਣਤੀ ਨਾਲ ਜਿੱਤਾਂਗੇ। ਆ ਚਾਰ ਹਲਕਿਆਂ 'ਚ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਵਾਰਡ ਨੰਬਰ ਉੱਨੀ 'ਚ ਤੁਸੀਂ ਦੇਖ ਰਹੇ ਹੋ ਤਿੰਨ ਘੰਟੇ ਤੋਂ ਲੇਟ ਨੇ, ਕਿਉਂਕਿ ਅੱਜ ਇੰਨੀਆਂ ਕੁ ਮੀਟਿੰਗਾਂ ਨੇ, ਦੂਜੀਆਂ ਪਾਰਟੀਆਂ ਵਾਲਿਆਂ ਨੂੰ ਮਤਲਬ ਕਿ ਮਿੰਨਤਾਂ ਕਰਦੇ ਨੇ, ਕੋਈ ਮੀਟਿੰਗ ਕਰਾਉਣ ਨੂੰ ਤਿਆਰ ਨਹੀਂ। ਅੱਜ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਅਸ਼ੋਕ ਕੁਮਾਰ ਪਰਛੀ ਪੱਪੀ ਜੀ ਦਾ ਔਰ ਇੰਨੀਆਂ ਮੀਟਿੰਗਾਂ, ਟਾਈਮ ਨਹੀਂ ਹੈਗਾ, ਤੇ ਅੱਜ ਮੀਂਹ ਤੇ ਬਰਸਾਤ ਦੇ ਬਾਵਜੂਦ ਦੇਖੋ ਕਿੱਡੀ ਵੱਡੀ ਮੀਟਿੰਗ ਹੋਣ ਦੇ ਬਾਵਜੂਦ ਅੱਜ ਸਾਰੇ ਸਮਰਥਨ ਦੇਣ ਨੂੰ ਬੈਠੇ ਨੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਅੱਜ ਰੁਝਾਨ ਆ ਲੋਕਾਂ ਦਾ, ਜੋ ਉਹਨਾਂ ਲੋਕਾਂ ਦੇ ਵਿਚਾਰ ਨੇ ਔਰ ਜ਼ਮੀਨੀ ਲੈਵਲ ਤੇ ਅੱਜ ਇਹ ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਨੇ, ਮਾਨ ਸਾਹਿਬ ਨੇ ਜੋ ਦੋ ਸਾਲ ਦੇ ਕੰਮ ਕੀਤੇ ਨੇ, ਉਹਦਾ ਅਸੀਂ ਮੁੱਲ ਮੋੜਨਾ ਚਾਹੁੰਦੇ ਹਾਂ। ਪੱਪੀ ਜੀ ਨੂੰ ਮਤਲਬ ਕਿ ਝਾੜੂ ਵਾਲਾ ਬਟਨ ਦਬਾ ਕੇ ਐਮਪੀ ਬਣਾਉਣਾ ਚਾਹੁੰਦੇ ਹਾਂ, ਤਾਂ ਕਿ ਪੰਜਾਬ ਤੋਂ ਤਾਂ ਕੰਮ ਹੋ ਹੀ ਰਹੇ ਨੇ ਤੇ ਕੇਂਦਰ ਦੇ ਰੁਕੇ ਹੋਏ ਫੰਡ ਲਿਆ ਕੇ ਅਸੀਂ ਪੰਜਾਬ ਨੂੰ ਖੁਸ਼ਹਾਲ ਕਰਨਾ ਵਾ। ਅੱਜ ਸਾਰੇ ਮੈਂ ਤੁਹਾਨੂੰ ਫੇਰ ਫੇਰ ਦੱਸਣਾ ਚਾਹੁੰਦਾ ਵਾਂ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਵਾਂ, ਲੋਕ ਇੱਕ ਤਰਫਾ ਹੋਏ ਹੋਏ ਨੇ, ਕਿਉਂਕਿ ਦੋ ਸਾਲ ਦੇ ਮਾਨ ਸਾਹਿਬ ਦੇ ਇਮਾਨਦਾਰ ਨਾਲ ਜਿਹੜੀ ਸਰਕਾਰ ਚੱਲੀ ਉਹਦੇ ਕੰਮ ਦੇਖਦੇ ਹੋਏ ਅੱਜ ਸਾਰੇ ਮਿਲ ਕੇ ਤਹੱਈਆ ਕਰੀ ਬੈਠੇ ਨੇ, ਪ੍ਰਣ ਕਰੀ ਬੈਠੇ ਨੇ ਦੋ ਸਾਲ ਦੇ ਮਾਨ ਸਾਹਿਬ ਦੇ ਕੰਮ ਦਾ ਜਿਹੜਾ ਮੁੱਲ ਮੋੜਨਾ ਵਾ ਤੇ ਪੱਪੀ ਦਾ ਜਿਹੜਾ ਚੋਣ ਨਿਸ਼ਾਨ ਝਾੜੂ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਆ, ਉਹਦੇ ਮੋਹਰ ਲਵਾ ਕੇ ਲਾ ਕੇ ਉਹ ਜਿਹੜਾ ਮਤਲਬ ਕਿ ਬਾਕੀ ਕੂੜਾ ਰਹਿੰਦਾ ਉਹ ਵੀ ਸਫਾਈ ਕਰਨੀ ਆ। ਤੇ ਬਿਲਕੁਲ ਜੀ ਬਿਲਕੁਲ, ਉੱਨੀ ਨੰਬਰ ਔਰ ਦੁਬਾਰਾ ਸੋਲਾਂ ਨੰਬਰ ਵਾਰਡ ਦੇ ਵਿੱਚ ਆ ਤੇ ਤਕਰੀਬਨ ਡੇਲੀ ਮਿਲ ਕੇ ਨੁੱਕੜ ਮੀਟਿੰਗਾਂ ਚੱਲ ਰਹੀਆਂ ਨੇ ਲਗਾਤਾਰ। ਆਪਣੇ ਆਪ ਲੋਕ ਰਹਿ ਕਹਿ ਰਹੇ ਨੇ ਵੀ ਸਾਡੀ ਮੀਟਿੰਗ ਰੱਖੋ ਔਰ ਟਾਈਮ ਨਹੀਂ ਮਿਲ ਰਿਹਾ। ਇਸ ਕਰਕੇ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਆ, ਇੱਕ ਤਰਫਾ ਜਿੱਤ ਹੈ ਔਰ ਐਮਪੀ ਬਣਾ ਕੇ ਭੇਜਾਂਗੇ ਤੇ ਪੰਜਾਬ ਨੂੰ ਖੁਸ਼ਹਾਲ ਕਰਾਂਗੇ।
ਬਿਲਕੁਲ ਜੀ, ਚਲੋ ਚਲੋ ਚਾਹੇ ਵੱਲੋਂ।
ਸਰ, ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਤੁਸੀਂ ਲੋਕਾਂ ਅੱਗੇ ਸੱਚਾਈ ਲੈ ਕੇ ਜਾਂਦੇ ਹੋ। ਅੱਜ ਤੁਸੀਂ ਆਹ ਦੇਖਿਆ ਲੋਕਾਂ ਦਾ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਪਿਆਰ ਦੇ ਰਿਹਾ। ਮੀਂਹ ਪੈਂਦਾ ਸੀਗਾ, ਤੂਫਾਨ ਚੱਲਦਾ ਸੀ, ਤਾਂ ਵੀ ਲੋਕੀ ਬੈਠੇ ਨੇ। ਲੋਕਾਂ ਦੇ ਵਿੱਚ ਹੁਣ ਨਾ ਸਰ ਸਮਝ ਆ ਗਈ ਆ ਕਿ ਕਿਹੜੀ ਪਾਰਟੀ ਉਹਨਾਂ ਦੇ ਹੱਕ 'ਚ ਚੱਲੂਗੀ ਤੇ ਕਿਹੜਾ ਉਹਨਾਂ ਦਾ ਕੰਮ ਕਰੂਗਾ। ਹੁਣ ਤੁਸੀਂ ਪਿੱਛੇ ਜੀ ਦੇਖਿਆ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਜਦੋਂ ਹੜ੍ਹ ਆਇਆ, ਬਾਕੀ ਜਿਹੜੇ ਐਮਪੀ ਹੁਣ ਪੁਰਾਣੇ ਬਿੱਟੂ ਜੀ ਕਹਿ ਲਾਂ, ਉਹ ਘਰੇ ਬਹਿ ਕੇ ਰੋਟੀਆਂ ਖਾਂਦੇ ਸੀ ਤੇ ਸਾਡੇ ਪੱਪੀ ਪਰਾਸ਼ਰ ਜੀ ਸੜਕਾਂ ਦੇ ਵਿੱਚ ਗੋਡੇ ਗੋਡੇ ਪਾਣੀ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਸੀ।
ਗੰਦੇ ਪਾਣੀ ਦੇ ਵਿੱਚ।
ਬਿਲਕੁਲ ਬਿਲਕੁਲ ਸਰ, ਉਹਨਾਂ ਨੇ ਤੁਸੀਂ ਆਹ ਦੇਖੋ, ਕੋਈ ਵੀ ਆਪਣੀ ਕ- ਔਖੀ ਘੜੀ ਦੇ ਵਿੱਚ ਜਿੱਥੇ ਜਨਤਾ ਨੂੰ ਲੋੜ ਆ, ਉੱਥੇ ਪੱਪੀ ਪਰਾਸ਼ਰ ਜੀ ਉਹਨਾਂ ਨਾਲ ਖੜੇ ਨੇ।
ਬਿਲਕੁਲ ਜੀ ਬਿਲਕੁਲ, ਇਸ ਤੋਂ ਡਬਲ ਹੀ ਮਿਲੂਗਾ ਜੀ, ਕਿਉਂਕਿ ਯੂਥ ਉਹਨਾਂ ਨਾਲ ਆ। ਤੁਹਾਨੂੰ ਪਤਾ ਸਰ, ਯੂਥ ਜਿਹਦੇ ਨਾਲ ਆ ਉਹ ਆਪਣੀ ਤਰੱਕੀਆਂ ਨੂੰ ਤੁਰਨਾ ਹੀ ਤੁਰਨਾ।
ਅੱਜ ਅੱਜ ਮਾਨਯੋਗ ਸਾਡੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਰਹਿਮ ਰਹਿਨੁਮਾਈ ਹੇਠ ਜਿਹੜੀ ਅੱਜ ਮੀਟਿੰਗ ਸਾਡੀ ਆਮ ਆਦਮੀ ਪਾਰਟੀ ਦੀ ਉਨੱਤੀ ਨੰਬਰ ਵਾਰਡ, ਜਿਹੜਾ ਕਿ ਪੁਰਾਣਾ ਉੱਨੀ ਨੰਬਰ ਹੈ, ਤੇ ਸਤਾਰਾਂ ਨੰਬਰ ਵਾਰਡ ਦੀ ਇਕੱਠੀ ਮੀਟਿੰਗ ਸੀਗੀ, ਉਹ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਹੱਕ ਵਿੱਚ, ਜਿਹੜੇ ਕਿ ਸਾਡੇ ਐਮਪੀ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਹੱਕ ਵਿੱਚ ਰੱਖੀ ਗਈ ਸੀ, ਜੋ ਕਿ ਮੀਟਿੰਗ ਅੱਜ ਸਫਲ ਹੋਈ ਆ ਔਰ ਸੰਗਤਾਂ ਨੇ ਪੂਰਾ ਹੁੰਗਾਰਾ ਦਿੱਤਾ ਉਹਨਾਂ ਦੇ ਹੱਕ ਵਿੱਚ ਜੀ, ਕਿ ਇਸ ਵਾਰ ਜਿਹੜਾ ਵਾ ਅਸ਼ੋਕ ਪਰਾਸ਼ਰ ਪੱਪੀ ਹੀ ਜਿੱਤੇਗਾ ਐਮਪੀ ਕੈਂਡੀਡੇਟ।
ਹਲਕਾ ਪੂਰਬੀ ਚੋਂ ਕਿੰਨੀ ਲੀਡ ਨਾਲ ਲੈ ਕੇ ਜਾਓਗੇ ਅੱਗੇ?
ਦੇਖੋ ਜੀ, ਹਲਕਾ ਪੂਰਬੀ ਦੀ ਲੀਡ ਤੁਸੀਂ ਦੇਖੀ ਹੋਣੀ ਹੈ ਪਿਛਲੀ ਵਾਰ ਕਿੰਨੀ ਸੀਗੀ, ਉਹਦੇ ਹਿਸਾਬ ਨਾਲ ਲੀਡ ਵਧੀਆ ਆਊਗੀ ਪੱਪੀ ਭਾਜੀ ਦੀ। ਬੇਫਿਕਰ ਹੋ, ਸੰਗਤਾਂ ਦਾ ਪੂਰਾ ਆਸ਼ੀਰਵਾਦ ਹੈ ਜੀ।
ਪ੍ਰਧਾਨ ਜੀ, ਕੀ ਨਾਮ ਹੈ ਪੂਰਾ ਤੁਹਾਡਾ?
ਸਿੱਧਾ ਹੋ ਜਾ ਯਾਰ।
ਲਾਡੀ ਕਤਿਆਲ ਜੀ।
ਅੱਜ ਦੀ ਕਿਹੜੀ ਬੈਠਕ ਆ, ਕਿੱਥੇ ਹੋਈ ਅੱਜ?
ਇਹ ਜੀ ਸਬਜ਼ੀ ਮੰਡੀ ਵਾਰਡ ਨੰਬਰ ਉੱਨੀ ਤੇ ਸਤਾਰਾਂ, ਉਹਦੇ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਆਪਣੇ ਉਮੀਦਵਾਰ ਆਪ ਦੇ ਅਸ਼ੋਕ ਕੁਮਾਰ ਪੱਪੀ ਜੀ, ਜਿਹੜੇ ਲੋਕ ਸਭਾ ਦੇ ਉਮੀਦਵਾਰ ਐਮ ਆਮ ਪਾਰਟੀ ਦੇ ਐਮਪੀ ਹੋਈ, ਅਸੀਂ ਅੱਜ ਉਹਨਾਂ ਨੂੰ ਅੱਜ ਤੋਂ ਐਮਪੀ ਹੋਈ ਕਹਿੰਦੇ ਆ, ਡਿਕਲੇਅਰ ਕਰਤਾ।
ਆਮ ਆਦਮੀ ਪਾਰਟੀ ਤੋਂ ਡਿਕਲੇਅਰ ਕਰਤਾ ਜੀ ਸੰਗਤ ਨੇ।
ਕਿੱਦਾਂ ਕਰਦਾ ਲੱਗਦਾ ਜ਼ਮੀਨ ਅੱਜ ਭਜਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਭੱਜੇ ਨਹੀਂ ਅੱਜ।
ਨਾ ਜੀ, ਲੋਕਾਂ ਦੇ ਉਤਸ਼ਾਹ, ਲੋਕਾਂ ਨੂੰ ਮਾਣ ਸੀਗਾ ਆਮ ਪਾਰਟੀ ਨੂੰ, ਜਿਵੇਂ ਲੋਕਾਂ ਨੇ ਪਹਿਲਾਂ ਜਿਤਾਇਆ ਵਾ ਬਾਨਵੇਂ ਸੀਟਾਂ ਦੇ ਕੇ, ਲੋਕਾਂ ਦੇ ਅੱਜ ਵੀ ਉਹ ਕਹਿ ਰਹੇ ਆ ਕਿ ਅਸੀਂ ਤੇਰਾਂ ਦੇ ਤੇਰਾਂ ਹੀ ਉਮੀਦਵਾਰ ਜਿਤਾਣੇ ਆ ਔਰ ਬਹੁਮਤ ਦੇ ਕੇ ਵੋਟਾਂ ਵੱਧ ਤੋਂ ਵੱਧ ਪਾ ਕੇ ਅਸੀਂ ਆਪਣਾ ਉਹਨਾਂ ਨੂੰ ਲੋਕ ਸਭਾ 'ਚ ਭੇਜਣਾ।
ਤਿੰਨ ਘੰਟੇ ਲੇਟ ਹੋਣ ਦੇ ਬਾਅਦ ਵੀ ਪਬਲਿਕ ਤਾਂ ਵੀ ਬੈਠੀ ਰਹੀ ਹੈ।
ਤੁਸੀਂ ਦੇਖ ਹੀ ਲਿਆ ਪਬਲਿਕ ਕਿਵੇਂ ਬੈਠੀ ਸੀਗੀ। ਪਬਲਿਕ ਨੂੰ ਪਿਆਰ ਆ ਆਮ ਪਾਰਟੀ ਨਾਲ, ਪਬਲਿਕ ਨੂੰ ਪਿਆਰ ਆ ਭੋਲੇ ਨਾਲ, ਦਲਜੀਤ ਸਿੰਘ ਭੋਲੇ ਨਾਲ, ਕਿਉਂ ਭੋਲਾ ਜੀ ਨੇ ਜਦੋਂ ਦੇ ਐਮ ਐਲ ਏ ਬਣੇ ਆ, ਉਹਨਾਂ ਨੇ ਬਹੁਤ ਕੰਮ ਕਰਾਇਆ ਇਸ ਇਲਾਕੇ 'ਚ। ਲੋਕਾਂ ਨੂੰ ਪਿਆਰ ਆ ਪੱਪੀ ਜੀ ਨਾਲ, ਇਸ ਕਰਕੇ ਲੋਕੀ ਉਹਨਾਂ ਨੇ ਪਰਵਾਹ ਨਹੀਂ ਕੀਤੀ। ਮੀਂਹ 'ਚ ਵੀ ਬੈਠੇ ਆ, ਤੁਹਾਡੇ ਸਾਹਮਣੇ ਬਰਸਾਤ ਪੂਰੀ ਆਈ ਆ, ਹਨੇਰੀ ਵੀ ਚੱਲੀ ਆ, ਤੂਫਾਨ ਚੱਲਿਆ ਮਾੜਾ ਮੋਟਾ, ਚਲੋ ਰੁਕ ਗਿਆ। ਉਹ ਲੋਕਾਂ ਨੇ ਪੂਰਾ ਉਹਨਾਂ ਦਾ ਧੰਨਵਾਦ ਕੀਤਾ।